ਉਹ ਕਿੱਥੇ ਸਰਕਾਰਾਂ ਹੁਣ ਸੌਂ ਗਈਆਂ? ਜੇ ਇਹਨਾਂ ਦੀਆਂ ਕੁੜੀਆਂ ਚੁੱਕੀਆਂ ਜਾਂਦੀਆਂ, ਉਸ ਵੇਲੇ ਫੜ ਲੈਂਦੇ ਆ। ਉਹ ਸਾਡਾ ਭਰਾ ਮਰ।
ਅ, ਤਕਰੀਬਨ ਦੋ ਸਵਾ ਦੋ ਦੇ ਲਾਗੇ ਇੱਕ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪੱਟੀ ਤੇ ਸਰਹਾਲੀ ਮੋੜ ਦੇ ਲਾਗੇ ਜਿਹੜੀ ਇੱਕ ਫਾਇਰਿੰਗ ਹੋਈ ਹੈ। ਅ, ਉਹਦੇ ਵਿੱਚ ਡਿਟੇਲਡ ਇਨਫੋਰਮੇਸ਼ਨ ਆਉਣ 'ਤੇ ਪਤਾ ਲੱਗਿਆ ਕਿ ਇੱਕ ਰਾਜਵਿੰਦਰ ਸਿੰਘ, ਜੋ ਕਿ ਆਪਣੀ ਕਾਲੀ ਵਰਨਾ ਗੱਡੀ ਦੇ ਵਿੱਚ ਅ, ਬਲਾਕ ਪੱਟੀ ਤੋਂ ਆਪਣੇ ਜਿਹੜੇ ਘਰ ਜਾ ਰਹੇ ਸੀਗੇ, ਉਹਨਾਂ ਉੱਤੇ ਜਿਹੜੇ ਪਿੱਛੋਂ ਜਿਹੜੇ ਪਲੈਟੀਨਾ ਮੋਟਰਸਾਈਕਲ ਤੇ ਤਿੰਨ ਅਨਨੋਨ ਜਿਹੜੇ ਅਣਪਛਾਤੇ ਨੌਜਵਾਨ ਆਏ ਨੇ, ਉਹਨਾਂ ਨੇ ਉਹਨਾਂ ਦੀ ਗੱਡੀ ਰੋਕ ਕੇ ਉਹਨਾਂ ਤੇ ਜਿਹੜੀ ਹੈਵੀ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਰਾਜਵਿੰਦਰ ਸਿੰਘ ਨੂੰ ਕਾਫੀ ਗੋਲੀਆਂ ਲੱਗੀਆਂ, ਜਿਨ੍ਹਾਂ ਦੀ ਜਿਹੜੀ ਅ, ਮੌਤ ਹੋ ਗਈ ਸੀ। ਉਹਨਾਂ ਜਿਹੜੇ ਗੱਡੀ ਚਲਾ ਰਹੇ ਸੀ ਸਾਰੇ ਸਿੰਘ, ਉਹਨਾਂ ਨੂੰ ਵੀ ਗੋਲੀਆਂ ਜਿਹੜੀ ਵੱਜੀਆਂ ਹੈਗੀਆਂ। ਅ, ਮੁੱਢਲੀ ਤਫਤੀਸ਼ ਤੋਂ ਬੇਸਿਕਲੀ ਹੋਣ ਤੋਂ ਬਾਅਦ ਜਿਹੜਾ ਸਟੇਟਮੈਂਟ ਰਿਕਾਰਡ ਕਰਕੇ ਇਮੀਡੀਏਟਲੀ ਅਸੀਂ ਜਿਹੜਾ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਰਹੇ ਹਾਂ।
ਸਰ, ਆਇਡੈਂਟੀਫਾਈ ਹੋ ਪਾਏ?
ਨਹੀਂ, ਹਜੇ ਹਜੇ ਤੱਕ ਆਇਡੈਂਟੀਫਾਈਡ ਨਹੀਂ ਹੈਗੇ ਆ, ਉਹਦੇ ਤੇ ਅਸੀਂ ਵਰਕ ਕਰ ਰਹੇ ਹਾਂ।
ਸਰ, ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ ਜਿਹਦੇ 'ਚ ਕੋਈ ਅ, ਪ੍ਰਭ ਦਾਸੂਵਾਲ ਨੇ, ਉਹ ਇਹਦੀ ਜ਼ਿੰਮੇਵਾਰੀ ਲੈ ਰਿਹਾ।
ਨਹੀਂ, ਅਜੇ ਤਫਤੀਸ਼ ਦਾ ਮੁੱਦਾ ਹੈ, ਕਲੀਅਰ ਕਰਕੇ ਤੁਹਾਨੂੰ ਦੱਸਾਂਗੇ।
ਸਰ, ਅ, ਜਿਹੜੇ ਰਾਜ ਗਿੱਲ ਜਿਨ੍ਹਾਂ ਦੀ ਮੌਤ ਹੋਈ ਹੈ, ਕਿ ਇਨ ਇਹ ਪਹਿਲੇ ਕਿਸੇ ਅ, ਪਰਚੇ 'ਚ ਨੋਮੀਨੇਟ ਸੀ ਜਿਹੜਾ ਇੱਥੇ ਇੱਕ ਗੈਂਗ ਵਾਰ ਹੋਈ ਸੀ ਜਿਹਦੇ 'ਚ?
Under under investigation.